ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ManrajSidhuvlog ਵਿੱਚ ਤੁਹਾਡਾ ਸਵਾਗਤ ਹੈ। ਲਓ ਜੀ, ਸਵੇਰ ਦਾ ਟਾਈਮ ਹੈ ਔਰ ਮੈਂ ਪਨੀਰ ਦਾ ਪਾਣੀ ਲੈ ਕੇ ਜਾ ਰਹੀ ਸੀਗੀ ਦਾਣਾ ਪੀਣ ਵਾਸਤੇ, ਔਰ ਬੱਚੀ ਦੇਖ ਰਹੀ ਹੈ ਵੀ ਲੱਸੀ ਆ ਰਹੀ ਹੈ। ਕੁਛ ਤੋੜੀ ਜਾਂਦੇ ਨਾਲ ਦੀ ਨਾਲ, ਮੰਮੀ ਨੇ ਤੋੜ ਲਈਆਂ ਸੀਗੀਆਂ, ਕੱਲ੍ਹ ਵੀ ਤੋੜੀਆਂ, ਪਰਸੋਂ ਵੀ ਤੋੜੀਆਂ, ਤੋੜੀਆਂ ਮੰਮੀ ਨੇ ਇੱਥੇ ਮੋਰੋਂ ਮੋਰੋਂ ਤੋੜ ਲਈਆਂ ਸੀਗੀਆਂ। ਉਹ ਥੋੜ੍ਹਾ ਜਿਹਾ ਨਾ ਡੰਡਾ ਫੜਾਉਣੀ ਤੁਹਾਨੂੰ, ਤਾਂ ਵੇਲਾਂ ਜਿਹੀਆਂ ਫਰੋਲੋ, ਗਿੱਲੀ ਹੁੰਦੀ ਇਸ ਕਰਕੇ ਮੰਮੀ ਵੀ ਨਹੀਂ ਵੱਢਦੀ, ਵਿੱਚ ਪੈਰ ਪੂਰ ਖੁੱਭ ਜਾਂਦੇ। ਉੱਥੇ ਟੋਆ ਜਿਹਾ ਨਾ, ਆਹ ਵਾਲੀਆਂ ਦੇਖ ਲਿਓ।
ਕੀ ਲੱਗਣਾ?
ਤੋਰੀਆਂ ਤੂਰੀਆਂ ਉੱਧਰ, ਕੱਦੂ, ਕੱਦੂਆਂ ਦੇ ਵੇਲ ਤਾਂ ਇੱਥੋਂ ਤੱਕ ਫੈਲ ਫੈਲ ਗਈ। ਮਸਾਂ ਚੱਕ ਚੱਕ ਕੇ ਰੇਤਾ ਕੱਢਿਆ ਇਹਨਾਂ ਦੇ ਥੱਲੋਂ। ਉਹ ਉੱਧਰ ਉੱਧਰ ਸੁੰਬਰਨਾ ਮੁਸ਼ਕਿਲ ਹੋ ਜਾਂਦਾ ਜਦੋਂ ਗਾਂਹ ਫਰਸ਼ ਤੱਕ ਫੈਲ ਗਈ ਨਾ। ਆ ਛੋਟੀ ਆ ਉੱਧਰ, ਆਹ ਵਾਲੀ
ਇਹ ਤਾਂ ਛੋਟੀ
ਦੂਜੇ ਦਿਨ ਪੱਕ ਜਾਂਦੀ ਫਿਰ। ਸੋਟੀ ਲੈ ਲਿਆ ਕਰੋ ਵਿੱਚ, ਐਂ ਤੁਰੇ ਫਿਰਦੇ ਆ, ਠੰਡੀ ਜਗ੍ਹਾ ਹੈ। ਉਹ ਪਰਲੀ ਸਾਈਡ ਦੇਖਿਓ, ਉੱਥੇ ਲੱਗੇ ਨੇ ਕੱਦੂ ਕੋਈ? ਡਰਦੇ ਨਹੀਂ ਜਮਾ ਵੀ। ਫੈਲੀ ਵਾਲੀ ਜਾਂਦੀ ਹੈ।
ਤੇ ਵੱਢ ਦੇ ਫਿਰ, ਅੱਗੇ ਵੀ ਤਾਂ ਵੱਢੀ ਜਾਂਦੇ।
ਮੈਂ ਤਾਂ ਕੀ ਵੱਢ ਦੇ, ਤੂੰ ਵੱਢ ਦੇ।
ਨਹੀਂ, ਮੈਂ ਹੁਣ ਕਿੱਥੋਂ ਵੱਢ ਦੂੰ?
ਤੇ ਲੱਗਦੀ ਨਹੀਂ ਇੱਧਰ।
ਆ ਮੈਂ ਤਾਂ ਕਿਹਾ ਸੀ ਚਿੱਬੜਾਂ ਦੇ ਵੀ ਵਿੱਚੋਂ ਪੱਟ ਦੋ।
ਇੱਥੇ ਇੱਕ ਕੱਦੂ ਲੱਗਿਆ ਨਿੱਕਾ ਜਿਹਾ, ਵੇਖੋ।
ਹੱਥੇ ਵਾਲੀਆਂ ਲੱਗਿਆ ਕਿ ਨਹੀਂ? ਕੀ ਹੋ ਗਿਆ?
ਇੱਕ ਵਾਰੀ ਪਤਾ ਨਹੀਂ ਕਣੀਆਂ ਕਰਕੇ, ਮੌਸਮ ਕਰਕੇ।
ਮੌਸਮ ਕਰਕੇ ਨਹੀਂ ਲੱਗਦੇ ਕਿ ਐਵੇਂ? ਮੈਂ ਸਾਰੇ ਵਿਹੜੇ ਦੀ ਸਫਾਈ ਤਾਂ ਕਰ ਲਈ ਤੇ ਇੱਥੇ ਰਹਿ ਗਈ ਸੀਗੀ, ਕਿਉਂਕਿ ਵੇਲਾਂ ਬਹੁਤ ਫੈਲ ਗਈਆਂ ਨਾ, ਹੁਣ ਫਰਸ਼ ਤੇ ਆ ਗਈਆਂ। ਤੇ ਇਹਨਾਂ ਦੇ ਥੱਲੋਂ ਜਿਹੜਾ ਕੂੜਾ ਕੱਢਣਾ ਆ, ਪੱਤੇ ਵਗੈਰਾ ਕੱਢਣੇ ਆ, ਤਾਂ ਫਿਰ ਚੱਕ ਕੇ ਕੱਢਣੇ ਪੈਂਦੇ ਆ। ਆ ਹੁਣ ਥੋੜ੍ਹਾ ਜਿਹਾ ਔਖਾ ਇੱਥੋਂ ਸਫਾਈ ਹੁੰਦੀ ਹੈ। ਮੈਂ ਬਣਾਉਣ ਲੱਗੀ ਹੋਈ ਆ ਕੱਦੂ ਦੀ ਸਬਜ਼ੀ, ਪਰ ਸਬਜ਼ੀ ਤਾਂ ਹਜੇ ਬਣੀ ਨਹੀਂ ਪੂਰੀ ਤੇ ਵਿੱਚ ਹੀ ਸਿਲੰਡਰ ਖਤਮ ਹੋ ਗਿਆ। ਹੁਣ ਦੂਸਰੇ ਵਾਲਾ ਸਿਲੰਡਰ ਲਾਉਣਾ ਪਊਗਾ, ਜੋ ਕਿ ਲੈ ਰੱਖਿਆ ਆ। ਵਲੋਗ ਤੋਂ ਧਿਆਨ ਦਿੰਦਾ ਨਾ ਵੀ ਕਿੱਦਾਂ ਖਤਮ ਹੋਇਆ, ਸਹੀ ਹੈ ਨਾ? ਹੁਣ ਯਾਦ ਰਹੂਗਾ ਵੀ ਕਿੱਦਣ ਲੱਗਿਆ ਨਵਾਂ ਸਿਲੰਡਰ।
ਕਿੱਧਰ ਗਿਆ? ਇਹਨਾਂ ਨੂੰ ਪਾਣੀ ਪਾ ਕੇ ਕੀ ਕਰਨਾ ਹੁੰਦਾ ਤਾਂ ਹੈ ਨਹੀਂ। ਪੱਤੇ ਤਾਂ ਏਡੇ ਏਡੇ ਹੋ ਗਏ ਇਹਦੇ। ਹਾਂ, ਮੀਂਹ ਨੇ ਤਾਂ ਬਤਾਇਆ, ਪਰ ਕੱਦੂ ਲੱਗਣ ਤਾਂ ਹੀ ਆ। ਸਾਰਾ ਹਾਤਾ ਮੱਲ ਲੈਣਾ ਇਹਨਾਂ ਨੇ। ਚਲੋ ਜੀ, ਦੇਖਦੇ ਆ ਚੂਚੇ ਕੀ ਕਰ ਰਹੇ ਆ। ਖਾਣਾ ਪੀਣਾ ਖਾ ਰਹੇ। ਬਤਕਾਂ ਵੀ ਇੱਥੇ ਆ ਗਈਆਂ। ਸਾਰੇ ਖਾਣਾ ਪੀਣਾ ਖਾ ਰਹੇ ਆ। ਲਕੋ ਲਕੋ ਕੇ ਖਾਂਦੇ ਆ। ਆ ਪਿੱਛੇ ਦੇਖੋ, ਪਲੇਟ 'ਚ ਹੀ ਚੜ ਗਈ ਆ ਉਹ ਵਾਲੀ ਬਤਕਾਂ। ਤਾਂ ਵਧੀਆ ਕਹਿੰਦੇ ਨੇ, ਖੁੱਲੀ ਜਗ੍ਹਾ ਤੇ ਆ ਗਈਆਂ। ਉਧਰ ਚੱਲੋ, ਉਧਰ ਗੇਟ ਕੋਲੇ ਨਾ ਆਓ। ਲਕੋ ਲਕੋ ਕੇ ਖਾਂਦੇ ਆ ਸਾਰੇ। ਹੁਣ ਬਤਕਾਂ ਇੱਥੇ ਬੜਾ ਖਲਾਰਾ ਪਾਇਆ ਕਰਨਗੇ। ਇੱਧਰ ਆ ਗਏ। ਬਹਿ ਕੇ ਨਹੀਂ ਖਾਂਦੇ, ਇੱਕ ਜਗ੍ਹਾ ਭੱਜੇ ਹੀ ਫਿਰਦੇ ਆ, ਕਮਲੇ ਹੋ ਗਏ।
ਉਹ ਦੂਜੇ ਖੋਹਦੇ ਆ ਨਾ ਫਿਰ।
ਹਾਂ, ਇਹ ਵੀ ਹੈ, ਸਹੀ ਹੈ, ਬਾਹਰ ਨੂੰ ਨਿਕਲ ਜਾਣਾ।
ਹੁਣ ਇੱਕ ਦੂਜੇ ਨੂੰ ਲੈ ਕੇ ਭੱਜਦੇ ਆ।
ਉਹ ਉਧਰ ਤੱਕ ਭੱਜੇ ਫਿਰਦੇ ਆ। ਇਹ ਕਿਵੇਂ ਇਕੱਲੀ ਹੀ ਖੜੀ ਹੈ? ਇਹਦਾ ਨੀ ਜੀ ਕਰਦਾ। ਲਓ ਜੀ, ਮੀਂਹ ਪੈਣ ਨਾਲ ਸਾਰੇ ਪਲਾਂਟ ਹਰੇ ਭਰੇ ਹੋ ਗਏ। ਇਧਰੋਂ ਪੱਠੇ ਵੱਢ ਲਏ ਸੀ
ਉਹ ਵਧੀ ਤਾਂ ਬਹੁਤ ਜਾਂਦਾ ਪਰ ਲੱਗਦੇ ਹੀ ਨਹੀਂ, ਪਤਾ ਨਹੀਂ ਕੀ।
ਸਾਰੇ। ਐਂ ਕਹੀ ਜਾਂਦੇ ਸਾਡੇ ਕੱਦੂ ਦੀ ਵੇਲਣ ਕੱਦੂ ਨਹੀਂ ਲੱਗੀ ਜਾਂਦੇ। ਫੈਲੀ ਜਾਂਦੀ ਹੈ ਇਹ ਤਾਂ ਜ਼ਿਆਦਾ ਜ਼ਿਆਦਾ, ਸਾਰੀ ਜਗ੍ਹਾ ਘੇਰ ਲੈਣੀ। ਲੈ, ਇੱਧਰਲੀ ਕਿਆਰੀ 'ਚ ਵੀ ਆ ਗਈ, ਇੱਧਰੋਂ ਇੱਧਰ ਆ ਗਈ ਸਾਰੇ। ਮੈਨੂੰ ਲੱਗਦਾ ਸਿਰਫ ਦੋ ਲੌਕੀਆਂ ਤੋੜੀਆਂ ਆਪਾਂ ਇਹਨੂੰ। ਚਲ ਇਹਨਾਂ ਮਿਰਚਾਂ ਦੇ ਬੂਟੇ ਤਾਂ ਵਧੀਆ ਹੋ ਗਏ, ਵੱਡੇ ਹੋ ਗਏ ਹੁਣ। ਇੱਧਰ ਪਾ ਰਹੇ ਆ ਪਾਣੀ ਮੁਰਗਿਆਂ ਨੂੰ। ਇੱਧਰੋਂ ਇਹ ਵੇਲ ਵੀ ਤੋਰੀ ਦੀ, ਮੱਛਰ ਜਿਹਾ ਬਹੁਤ ਹੋਇਆ ਪਿਆ ਮੀਂਹ ਪੈ ਗਿਆ ਕਰਕੇ।
ਕਿੱਧਰਲੀ ਸਾਈਡ? ਛੋਟੀ ਆ ਕਿ ਵੱਡੀ?
ਦੋ ਤਿੰਨ ਦਿਨ ਹੋ ਗਏ ਉਹਦੇ ਵੇਖੀ ਸੀ, ਹੁਣ ਤਾਂ ਵਾਹਵਾ ਹੋ ਗਈ ਹੋਊ।
ਹੋਰ ਦੇਖੋ, ਚਲੋ ਦੋ ਤਿੰਨ ਅੱਗੇ ਪਈਆਂ, ਬਣ ਜੂਗੀ ਸਬਜ਼ੀ ਸਵੇਰੇ। ਬੈਂਗਣਾਂ ਦੇ ਕਿਹੜੇ ਬੂਟੇ ਲੱਗੇ ਸੀ? ਉਹ ਵਾਲੇ, ਉਹ ਪਰਲੇ ਵਾਲਾ ਤਾਂ ਲੱਗੀ ਆ ਹਨਾ ਲੋਕੀ, ਪਰ ਵੱਧਦੀਆਂ ਨਹੀਂ।
ਪੂਰੇ ਪਰ
ਆਰੇ ਲੱਗੀਆਂ ਤਾਂ ਹੈਗੀਆਂ ਵੀ, ਵੱਟ ਵੱਟ ਆ ਗਈ ਵੱਟ, ਪਰ ਇਹਨੇ ਐ ਵੀ ਇਹ ਹੁਣ ਵਾਧਣ ਤਾਂ ਹੀ ਹੈ ਨਾ। ਕੇਲੇ ਦਾ ਬੂਟਾ ਵੀ ਘੇਰ ਲਿਆ ਇਹਨਾਂ ਨੇ ਤਾਂ। ਵੀ ਲੱਗੇ ਹੋਏ ਆ ਛੋਟੇ ਛੋਟੇ, ਫਲ ਤਾਂ ਲੱਗਦਾ ਪਰ ਵਧਣਗੇ ਤਾਂ ਹੀ ਆ। ਇੱਧਰ ਅਮਰੂਦ, ਹਾਂ ਅਮਰੂਦ ਲੱਗ ਗਿਆ, ਇੱਧਰ ਲੱਗ ਗਿਆ ਇੱਧਰ। ਚਿੜੀਆਂ ਤੋਂ ਬਚਾਉਣਾ ਪਊਗਾ ਇਹ। ਟੋਕਰੀ ਲੈਣ ਤਾਂ ਮੈਂ ਆਈ ਸੀਗੀ ਇੱਥੇ, ਜਿਹੜੇ ਕੋਈ ਗੰਢਿਆਂ ਦੇ ਜਾਂ ਕੋਈ ਸਬਜ਼ੀਆਂ ਦੇ ਛਿਲਕੇ ਹੁੰਦੇ ਆ, ਮੁਰਗਿਆਂ ਵਾਸਤੇ ਪਾ ਦਈਏ। ਹੁਣ ਮੈਂ ਟੋਕਰੀ ਦੇਖਣ ਆਈ ਸੀਗੀ ਇੱਥੇ। ਆ ਬਦਾਮਾਂ ਵਾਲੇ ਪਲਾਂਟ ਨਾਲ ਦੋ ਬਦਾਮ ਤੋੜੇ ਸੀਗੇ ਤੇ ਇੱਕ ਤਾਂ ਵਧੀਆ ਨਿਕਲਿਆ, ਗਿਰੀ ਬਣ ਗਈ ਸੀ ਉਹਦੇ ਵਿੱਚ, ਵਧੀਆ ਖਾ ਕੇ ਦੇਖਿਆ ਸੀ। ਦੂਜਾ ਨਹੀਂ ਵਧੀਆ ਨਿਕਲਿਆ। ਭਰ ਗਿਆ ਬੂਟਾ ਇਹ ਵੀ ਅੰਜੀਰਾਂ ਨਾਲ ਨਾ।
ਅੰਜੀਰ ਪੱਕੂਗੀ ਮੈਨੂੰ ਲੱਗਦਾ ਪਹਿਲਾਂ।
ਕਿਹੜੀ ਉਹ ਵੱਡੀ ਹੋ ਗਈ। ਇਹਨਾਂ ਤੇ ਹੁਣ ਕਵਰ ਜੇ ਪਾਉਣੇ ਸ਼ੁਰੂ ਕਰ ਦੋ।
ਪੋਲੀ ਜਿਹੀ ਤਾਂ ਹੋਈ ਪਈ ਹੈ।
ਨਹੀਂ, ਹਜੇ ਨਹੀਂ, ਕੱਚੀ ਹੋ ਗਈ ਤੇ ਸਵਾਦ ਨਹੀਂ ਹੋਣੀ। ਗਲੋ ਵਿਚਾਰੀ ਕਿਵੇਂ ਥੱਲੇ ਡਿੱਗੀ ਪਈ ਹੈ,
ਉਹ ਉਦੋਂ ਵੱਢ ਤੀ ਇੱਥੋਂ ਅਗਲੇ ਨੇ।
ਖੜਦੀ ਨਹੀਂ ਨਾ, ਬੈਲੈਂਸ ਨਹੀਂ ਬਣਦਾ। ਇਹ ਮੌਕਾ ਲੱਭਦਾ ਵੀ ਕਦੋਂ ਮਿਲੇ ਮੌਕਾ ਦਾਣਾ ਖਾਣ ਦਾ।
ਆਇਆ ਤਾਂ ਸੀਗਾ, ਬਾਹਰ ਬੰਦ ਸੀ ਉਦੋਂ।
ਹੂੰ ਹੁਣ ਵੀ ਧਿਆਨ ਰੱਖਣਾ ਪੈਣਾ। ਇੱਥੇ ਮੈਂ ਬਣਾ ਲਈ ਹੈ ਥੋੜ੍ਹੀ ਜਿਹੀ ਪਨੀਰ ਦੀ ਭੁਰਜੀ। ਪਨੀਰ ਮੈਂ ਸਵੇਰੇ ਬਣਾ ਲਿਆ ਸੀ ਤੇ ਹੁਣ ਲੱਗੀ ਸੀ ਤੰਦੂਰ ਤਪਾਉਣ ਵਾਸਤੇ। ਤੇ ਇੱਕ ਦੀਦੀ ਕਹਿੰਦੇ ਸੀਗੇ ਵੀ ਤੁਸੀਂ ਗਰਮੀ ਦੇ ਵਿੱਚ ਵੀ ਤੰਦੂਰ ਤਪਾਉਂਦੇ ਆ, ਤੇ ਹਾਂਜੀ, ਜਿਹੜੀ ਗਰਮੀ ਦੇ ਵਿੱਚ ਤੰਦੂਰ ਦੀ ਰੋਟੀ ਜਾਂ ਚੁੱਲ੍ਹੇ ਦੀ ਰੋਟੀ ਜਿਹੜੀ ਆਪਾਂ ਪਕਾਉਂਦੇ ਆ ਤੇ ਇਹ ਹੁੰਦੀ ਆ ਠੰਡੀ, ਤੇ ਇਸ ਕਰਕੇ ਜਿਹੜੀ ਆਪਾਂ ਜਿਹੜੀ ਸਿਲੰਡਰ 'ਤੇ ਰੋਟੀ ਬਣਾਉਂਦੇ ਆ ਨਾ, ਉਹ ਐਸਿਡਿਟੀ ਦੀ ਪ੍ਰੋਬਲਮ ਕ੍ਰੀਏਟ ਕਰਦੀ ਹੈ। ਤੇ ਹੋ ਸਕੇ ਤੇ ਆਪਾਂ ਨੂੰ ਚੁੱਲ੍ਹੇ ਤੰਦੂਰ ਦੀ ਰੋਟੀ ਖਾਣੀ ਚਾਹੀਦੀ ਹੈ, ਬਹੁਤ ਵਧੀਆ ਹੁੰਦੀ ਹੈ। ਪਰ ਹੁਣ ਇਹ ਵੀ ਰਿਵਾਜ਼ ਹੈ ਜਿਹੜਾ ਬਹੁਤ ਘਰਾਂ 'ਚ ਖਤਮ ਹੋ ਰਿਹਾ ਆ। ਜ਼ਿਆਦਾਤਰ ਸਭ ਜਿਵੇਂ ਸਿਲੰਡਰ ਦੀ ਰੋਟੀ ਖਾਂਦੇ ਆ ਨਾ, ਗੈਸ ਵਾਲੀ ਰੋਟੀ, ਜੋ ਕਿ ਖਰਾਬ ਕਰਦੀ ਹੈ। ਲਓ ਜੀ, ਤੰਦੂਰ ਤਪਾਉਂਦੀ ਤਪਾਉਂਦੀ ਮੈਂ ਵਿੱਚ ਦੀ ਲੈਣ ਆ ਗਈ ਹਾਂ ਠੰਡੀ ਠੰਡੀ ਹਵਾ, ਕਿਉਂਕਿ ਮੀਂਹ ਪੈਣ ਤੋਂ ਬਾਅਦ ਇੱਕ ਦਿਨ ਰਹੀ ਆ ਕਾਫੀ ਠੰਡਾ ਮੌਸਮ ਤੇ ਅੱਜ ਰਹੀ ਹੈ ਬਹੁਤ ਜ਼ਿਆਦਾ ਹੁਮਸ, ਗਰਮੀ ਬਹੁਤ ਲੱਗ ਰਹੀ ਹੈ ਜੀ। ਤੇ ਅੱਜ ਵਾਲਾ ਵਲੋਗ ਤੁਹਾਨੂੰ ਥੋੜਾ ਜਿਹਾ ਵਧੀਆ ਲੱਗਿਆ ਹੋਵੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ। ਵਲੋਗ ਦਾ ਕਰਦੇ ਹਾਂ ਆਪਾਂ ਐਂਡ, ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।